ਦੋਸਤੋ, ਹੁਣ ਅਸੀਂ ਨਾ ਇਲਾਹਾਬਾਦ ਘੁੰਮ ਕੇ ਆਏ ਆ, ਜਿੱਥੇ ਕੁੰਭ ਲੱਗਾ ਸੀਗਾ ਪ੍ਰਯਾਗਰਾਜ ਦਾ। ਤੇ ਹੁਣ ਜਿਹੜੇ ਸਾਡੇ ਨਾਲ ਪੈਸੇਂਜਰ ਆਏ ਆ ਨਾ, ਅਸੀਂ ਇਹਨਾਂ ਦਾ ਰਿਵਿਊ ਲੈ ਕੇ ਪੁੱਛਦੇ ਆ ਤੇ ਤੁਹਾਨੂੰ ਪ੍ਰਯਾਗਰਾਜ ਇਲਾਹਾਬਾਦ ਜਿਹੜੀ ਸਿਟੀ ਆ ਕਿੱਦਾਂ ਦੀ ਲੱਗੀ ਤੇ ਕਿੱਥੇ ਕਿੱਥੇ ਘੁੰਮੇ, ਕਿਹੜਾ ਗੰਗਾ ਨਹਾਤਾ ਕਿ ਨਹੀਂ ਨਹਾਤਾ, ਤੇ ਜਿਹੜੇ ਪੈਸੇਂਜਰ ਸਾਡੇ ਨਾਲ ਨਹੀਂ ਆਏ ਤੇ ਇਹਨਾਂ ਦਾ ਉਹਨਾਂ ਨੂੰ ਮੈਸੇਜ ਕੀ ਆ। ਚਲੋ ਆਹ ਸਭ ਤੋਂ ਪਹਿਲਾਂ ਪੁੱਛਦੇ ਆ ਸਾਡੀ ਗੁਰਵੀਰੋ ਆਂਟੀ ਦਾ। ਆਂਟੀ, ਤੁਸੀਂ ਸਾਡੇ ਨਾਲ ਇਲਾਹਾਬਾਦ ਆਏ ਹੋ ਤੇ ਤੁਹਾਨੂੰ ਕਿਵੇਂ ਦਾ ਲੱਗਾ ਆ ਕੇ? ਬਹੁਤ ਵਧੀਆ ਲੱਗਾ। ਤੇ ਤੁਸੀਂ ਕਿੰਨਵੀਂ ਵਾਰ ਆਏ ਹੋ? ਦੂਸਰੀ ਵਾਰ ਆਏ ਹੋ। ਤੇ ਜਿਹੜੇ ਤੁਹਾਡੇ ਨਾਲ ਨਹੀਂ ਆਏ ਉਹਨਾਂ ਨੂੰ ਮੈਸੇਜ ਤੁਹਾਡਾ ਕੀ ਆ?
ਸਾਨੂੰ ਇਹ ਆ ਵੀ ਉਹਨਾਂ ਨੂੰ ਜ਼ਰੂਰ ਆਉਣਾ ਚਾਹੀਦਾ ਸੀ।
ਅੱਛਾ।
ਗੰਗਾ ਇਸ਼ਨਾਨ ਕਰਨਾ ਚਾਹੀਦਾ ਸੀ।
ਠੀਕ ਆ।
ਸਾਰੇ ਦੁੱਖ ਤਕਲੀਫ ਗੰਗਾ ਮਈਆ।
ਤੇ ਤੁਸੀਂ ਅਗਲੇ ਸਾਲ ਆਉਂਗੇ ਕਿ ਨਹੀਂ ਆਉਂਗੇ?
ਤੇ ਗੰਗਾ ਮਈਆ ਬੁਲਾਊਗੀ ਤਾਂ ਆਵਾਂਗੇ, ਠੀਕ ਆ।
ਚਲੋ ਠੀਕ ਆ। ਆਂਟੀ ਹੋਣੀ ਨਾ ਦੂਜੀ ਵਾਰ ਆਏ ਆ ਤੇ ਇਹ ਤੋਂ ਅੱਗੇ ਅੱਗੇ ਜਿਹੜੇ ਪਹਿਲੀ ਵਾਰ ਵੀ ਆਏ ਆ ਮੇਰੇ ਵਰਗੇ, ਉਹਨਾਂ ਨੂੰ ਵੀ ਪੁੱਛਾਂਗੇ ਤੇ ਜਿਹੜੇ ਦੂਜੀ ਤੀਜੀ ਵਾਰ ਆਏ ਆ ਉਹਨਾਂ ਨੂੰ ਵੀ ਪੁੱਛਾਂਗੇ। ਚਲੋ ਆਜੋ ਅੰਕਲ ਜੀ ਕੋਲ। ਅੰਕਲ ਜੀ, ਹਾਂਜੀ, ਤੁਹਾਨੂੰ ਕਿੱਦਾਂ ਦਾ ਲੱਗਾ ਇਲਾਹਾਬਾਦ?
ਵਧੀਆ ਲੱਗਾ ਜੀ।
ਵਧੀਆ ਲੱਗਾ। ਤੇ ਕਿੱਦਾਂ ਗੰਗਾ ਹੀ ਨਹਾਤੇ ਤੁਸੀਂ?
ਹਾਂਜੀ।
ਅਗਲੇ ਸਾਲ ਆਉਂਗੇ ਫਿਰ?
ਹਾਂ, ਬੁਲਾਊਗਾ ਬਾਬਾ ਦੇ ਜ਼ਰੂਰ ਆਵਾਂਗੇ।
ਜਾਣੀ ਕਿ 500 ਰੁਪਈਆ ਫੇਰ ਖਰਚੋਗੇ, 1000 ਰੁਪਈਆ, ਹਨਾ? ਚਲੋ ਵਧੀਆ, ਠੀਕ ਹੈ। ਤੇ ਤੁਸੀਂ ਦੀਦੀ ਅਗਲੇ ਸਾਲ ਆਉਂਗੇ ਕਿ ਨਹੀਂ? 500 ਰੁਪਈਆ ਪੱਕਾ ਕਰੀਏ ਤੁਹਾਡਾ ਕਿ ਨਹੀਂ?
ਹਾਂਜੀ, ਜੇ ਮੌਕਾ ਮਿਲੂਗਾ ਤਾਂ ਜ਼ਰੂਰ ਆਉਂਗੀ, ਮੈਨੂੰ ਬਹੁਤ ਵਧੀਆ ਲੱਗਾ।
ਹਾਂਜੀ ਭੂਆ ਜੀ, ਤੁਹਾਨੂੰ ਕਿੱਦਾਂ ਲੱਗਾ ਘੁੰਮ ਕੇ? ਕਿਸ਼ਤੀ ਝੂਟੇ ਲਏ, ਨਹਾਤੇ ਕਿ ਨਹੀਂ? ਚਲੋ ਵਧੀਆ ਵਧੀਆ। ਹਾਂਜੀ ਅੰਕਲ ਜੀ, ਇਹ ਨੇ ਸਾਡੇ ਪਿਆਰੇ ਅੰਕਲ ਜੀ, ਪਿੱਛੇ ਕਰ ਮਾੜਾ ਜਿਹਾ, ਮੈਨੂੰ ਵਿੱਚ ਲੈਣ ਦੇ। ਇਹ ਨੇ ਸਾਡੇ ਲੰਬੜਦਾਰ ਜੀ, ਜਨਰਲ ਸਕੱਤਰ ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਤੋਂ 34 ਸਾਲ ਤੋਂ, ਤੇ ਇਹ ਕਈ ਸਾਲ ਪਹਿਲਾਂ ਤੋਂ ਬਨਾਰਸ ਤੇ ਪ੍ਰਯਾਗਰਾਜ ਆ ਰਹੇ ਆ। ਇਹਨਾਂ ਦੇ ਥਰੂ ਅਸੀਂ ਵੀ ਬਨਾਰਸ ਆਏ ਆ ਤੇ ਪ੍ਰਯਾਗਰਾਜ ਵੀ ਇਹਨਾਂ ਦੇ ਥਰੂ ਆਏ ਆ। ਤੇ ਇਹਨਾਂ ਦਾ ਤਾਂ ਬਹੁਤ ਤਜਰਬਾ ਆ। ਚਾਰ ਗੱਲਾਂ ਅਸੀਂ ਇਹਨਾਂ ਤੋਂ ਪੁੱਛਾਂਗੇ, ਤੁਹਾਨੂੰ ਕਿਵੇਂ ਦਾ ਲੱਗਾ ਤੇ ਬਾਕੀਆਂ ਨੂੰ ਕੀ ਮੈਸੇਜ ਆ। ਲੰਬੜਦਾਰ ਜੀ ਦੱਸੋ।
ਦੇਖੋ ਜੀ, ਇਹ ਜਿਹੜਾ ਹਿੰਦੂ ਮੱਤ ਦਾ ਸਭ ਤੋਂ ਵੱਡਾ ਤੀਰਥ ਸਥਾਨ ਆ।
ਹਾਂਜੀ।
ਪ੍ਰਯਾਗਰਾਜ, ਪਹਿਲਾ ਨਾਂ ਇਹਦਾ ਇਲਾਹਾਬਾਦ ਹੈ। ਪ੍ਰਯਾਗਰਾਜ ਦਾ ਦੱਸਿਆ ਸੀ ਵੀ ਇਸ ਧਰਤੀ ਨੂੰ ਬ੍ਰਹਮਾ ਜੀ ਦਾ ਵਰਦਾਨ ਹੈ। ਤੇ ਜਿਹੜਾ ਇਹ ਗੰਗਾ ਜਮਨਾ ਇੱਥੇ ਦੋਨੇ ਜਿਹੜਾ ਸੰਗਮ ਹੁੰਦਾ ਆ, ਜਦੋਂ ਦੋਨੇ ਮਿਲਦੀਆਂ ਤਾਂ ਉਹ 'ਚ ਲੁਪਤ ਜਿਹੜੀ ਹੈਗੀ ਨਦੀ ਆ, ਉਹਦਾ ਨਾਂ ਹੈਗਾ ਸਰਸਵਤੀ। ਤੇ ਇੱਥੇ ਆਪਣੇ ਜਿਹੜੇ ਲੋਕ ਪਿੰਡਦਾਨ ਵੀ ਕਰਦੇ ਆ ਬ੍ਰਹਮਾ ਜੀ ਕਰਕੇ। ਇਸ ਕਰਕੇ ਜਿਹੜੀ ਸੰਗਤ ਆ ਇਹ ਕਾਂਸ਼ੀ ਬਨਾਰਸ ਆਈ ਸੀ ਮੱਥਾ ਟੇਕਣ ਵਾਸਤੇ, ਤੇ ਉੱਥੋਂ ਸਾਰਿਆਂ ਨੇ ਸਲਾਹ ਕੀਤੀ ਵੀ ਅੱਜ ਆਪਾਂ ਉੱਥੇ ਪ੍ਰਯਾਗਰਾਜ ਜਾ ਕੇ ਇਸ਼ਨਾਨ ਕਰਕੇ ਆਉਂਦੇ ਆ। ਸਾਰੀ ਸੰਗਤ ਨੇ ਇਸ਼ਨਾਨ ਕੀਤਾ ਹੈ, ਸਾਰੇ ਸੰਗਤ ਦੇ ਬਹੁਤ ਧੰਨਵਾਦੀ ਆ। ਇਹ ਜਿਹੜਾ ਸਾਰੇ ਰਲ ਮਿਲ ਕੇ ਆਏ ਆ, ਕਈ ਵਾਰੀ ਇਕੱਲੇ ਬੰਦੇ ਕੋਲ ਨਹੀਂ ਵੀ ਆ ਹੁੰਦਾ, ਇਸ ਕਰਕੇ ਸਾਡੇ ਜਿਹੜੀ ਸਾਰੀ ਸੰਗਤ ਆ, ਅਸੀਂ ਰਲ ਮਿਲ ਕੇ ਸਾਰੇ ਆਏ ਆ।
ਤੇ ਤੁਸੀਂ ਕਿੰਨਵੀਂ ਵਾਰ ਆਏ ਅੰਕਲ ਜੀ ਵੈਸੇ?
ਮੈਂ ਸੱਤਵੀਂ ਵਾਰੀ ਆਇਆ।
ਵਾਹ ਜੀ ਵਾਹ। ਚਲੋ ਹਾਂਜੀ ਭਾਈ, ਤੁਹਾਨੂੰ ਕਿੱਦਾਂ ਲੱਗਾ ਘੁੰਮ ਕੇ ਦੋਸਤ? ਬਹੁਤ ਵਧੀਆ। ਚਲੋ ਹਾਂਜੀ ਅੰਕਲ ਜੀ, ਤੁਹਾਨੂੰ ਕਿੱਦਾਂ ਲੱਗਾ ਘੁੰਮ ਕੇ?
ਬਹੁਤ ਅੱਛਾ ਲੱਗਾ।
ਚਲੋ ਵਧੀਆ।
ਅੱਛਾ ਲੱਗਾ, ਖਰਾ ਲੱਗਾ।
ਬਹੁਤ ਵਧੀਆ। ਤੇ ਹਾਂਜੀ ਰਾਜ ਕੁਮਾਰ ਅੰਕਲ ਜੀ, ਤੁਹਾਡਾ ਕੀ ਕਹਿਣਾ ਇਸ ਪ੍ਰਯਾਗਰਾਜ ਤੇ?
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਅੱਜ ਪਹਿਲੀ ਵਾਰ ਆਇਆ, ਮੈਨੂੰ ਬਹੁਤ ਵਧੀਆ ਲੱਗਾ ਔਰ ਗੁਰੂ ਮਹਾਰਾਜ ਦੇ ਦਰਸ਼ਨ ਕਰਨੇ ਚਾਹੀਦੇ ਆ ਤੇ ਉਹਨਾਂ ਦਾ ਜੀਵਨ, ਉਹਨਾਂ ਦਾ ਆਸ਼ੀਰਵਾਦ ਲੈਣਾ ਚਾਹੀਦਾ।
ਜਿੱਦਾਂ ਨਾ ਤੁਸੀਂ ਬਹੁਤ ਸਾਰਾ ਤੇ ਇੰਟਰਵਿਊ ਕਰਦੇ ਹੋ, ਸਾਰਾ ਤੋਂ ਪੁੱਛਦੇ ਆ ਤੁਹਾਡਾ ਮੈਸੇਜ ਕੀ ਆ, ਤੁਹਾਡਾ ਮੈਸੇਜ ਕੀ ਆ। ਅੱਜ ਅਸੀਂ ਤੁਹਾਡੇ ਤੋਂ ਪੁੱਛਦੇ ਆ, ਤੁਹਾਡਾ ਮੈਸੇਜ ਕੀ ਆ?
ਮੇਰਾ ਮੈਸੇਜ ਇਹ ਹੈ ਵੀ ਜਿਹੜੀਆਂ ਸੰਗਤਾਂ ਗੁਰੂ ਦੇ ਨਾਲ ਜੁੜੀਆਂ ਰਹਿਣ, ਉਹਨਾਂ ਦਾ ਪ੍ਰਵਚਨ ਸੁਣਿਆ ਜਾਵੇ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਇਆ ਜਾਵੇ, ਲਿਖਾਇਆ ਜਾਵੇ ਔਰ ਗੁਰੂ ਦੇ ਨਕਸ਼ੇ ਕਦਮ ਤੇ ਚੱਲਿਆ ਜਾਵੇ।
ਹਾਂਜੀ, ਹਾਂਜੀ। ਤੇ ਪ੍ਰਧਾਨ ਜੀ, ਤੁਹਾਨੂੰ ਕਿੱਦਾਂ ਲੱਗਾ ਪ੍ਰਯਾਗਰਾਜ ਘੁੰਮ ਕੇ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿੰਨਵੀਂ ਵਾਰ ਆਏ ਤੁਸੀਂ?
ਸੱਤਵੀਂ ਵਾਰ।
ਓਹ ਵਾਹ ਜੀ ਵਾਹ। ਇਹ ਸਾਡੇ ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਧਾਨ ਜੀ ਆ ਤੇ ਅਸੀਂ ਇਹਨਾਂ ਰਾਹੀਂ ਬਨਾਰਸ ਆਏ ਸੀ ਤੇ ਇਹਨਾਂ ਦੇ ਨਾਲ ਹੀ ਪ੍ਰਯਾਗਰਾਜ ਆਏ ਆ ਤੇ ਇਹਨਾਂ ਨਾਲ ਹੀ ਘੁੰਮਦੇ ਫਿਰਦੇ ਰਹੀਦਾ ਵੀ ਸਾਡੀ ਵੀਡੀਓ ਨੂੰ ਦੇਖਦੇ ਹੋਣੇ ਆ। ਤੇ ਸਾਡੇ ਰਾਜ ਕੁਮਾਰ ਸੰਧੂ ਐਮਸੀ ਕੌਂਸਲਰ ਫਿਲੌਰ ਤੋਂ 5 ਨੰਬਰ ਵਾਰਡ ਤੋਂ ਤੇ ਪ੍ਰਧਾਨ ਵੀ ਨੇ। ਚਲੋ ਆਓ ਅੱਗੇ। ਤੇ ਹਾਂਜੀ ਆਂਟੀ, ਤੁਹਾਨੂੰ ਕਿੱਦਾਂ ਲੱਗਾ ਘੁੰਮ ਕੇ? ਪਹਿਲੀ ਵਾਰ ਆਏ ਸੀ ਤੁਸੀਂ? ਅੱਛਾ, ਤੁਸੀਂ ਪਹਿਲੀ ਵਾਰ ਆਏ।
ਮੈਂ ਪਹਿਲੀ ਵਾਰ ਆਈ।
ਅੱਛਾ, ਤੁਸੀਂ ਗੰਗਾ ਨਹਾਤੇ ਤੇ ਹੋਰ ਕੀ ਕੀ ਕੀਤਾ ਇੱਥੇ ਆ ਕੇ? ਚਲੋ ਵਧੀਆ ਲੱਗਾ ਪ੍ਰੋਗਰਾਮ। ਚਲੋ ਹਾਂਜੀ ਲਾਲਾ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਮੈਂ ਪੰਜਵੀਂ ਵਾਰੀ ਆਇਆ ਜੀ।
ਪੰਜਵੀਂ ਵਾਰ।
ਇੱਦਾਂ ਹੀ ਚੱਲੇ ਰਹੋ, ਆਈ ਜਾਓ। ਮੇਰੀ ਜਿੰਨਾ ਤੱਕ ਜ਼ਿੰਦਗੀ ਮੈਂ ਆਣਾ ਹੀ ਆਣਾ ਹੈ।
ਵਾਹ ਜੀ ਵਾਹ।
ਬਹੁਤ ਹੀ ਵਧੀਆ।
ਇਸ਼ਨਾਨ ਕੀਤਾ, ਗੰਗਾ ਇਸ਼ਨਾਨ?
ਹਾਂ, ਇਸ਼ਨਾਨ ਕੀਤਾ। ਡੁਬਕੀਆਂ ਲਾਈਆਂ ਬਹੁਤ, ਸਾਲ ਕਰੀ
ਹਾਂਜੀ ਪ੍ਰਧਾਨ ਜੀ, ਤੁਹਾਡਾ?
ਪ੍ਰਧਾਨ ਜੀ ਆਏ ਵੀ ਨਾਲ।
ਬਹੁਤ ਵਧੀਆ ਲੱਗਾ ਜੀ।
ਨਾਲ ਆਏ ਆ। ਇੱਦਾਂ ਹੀ ਚੱਲੀ ਜਾਣਾ।
ਚਲੋ ਹੁਣ ਆਪਾਂ ਇਹਨਾਂ ਨੂੰ ਪੁੱਛਦੇ ਹਾਂ, ਤੁਹਾਡਾ ਕੀ ਮੈਸੇਜ ਆ ਬਾਕੀਆਂ ਨੂੰ ਤੇ ਤੁਹਾਨੂੰ ਕਿਵੇਂ ਦਾ ਲੱਗਾ?
ਦੇਖੋ ਜੀ, ਅਸੀਂ ਤਾਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਅਸੀਂ ਇਸ ਵਾਰੀ ਸੰਗਤ ਲੈ ਕੇ ਆਏ ਹਾਂ, ਵੱਧ ਤੋਂ ਵੱਧ ਸਾਡਾ ਸਹਿਯੋਗ ਕਰੋ, ਸਾਡੇ ਨਾਲ ਆਓ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਅਸੀਂ ਤੁਹਾਨੂੰ ਸਾਰੇ ਬਨਾਰਸ ਸ਼ਹਿਰ ਦੇ ਦਰਸ਼ਨ ਕਰਾਈਏ ਔਰ ਜਿਹੜੀਆਂ ਆਸੇ ਪਾਸੇ ਜੋ ਵੀ ਜਗ੍ਹਾ ਦੇਖਣ ਯੋਗ ਹੈ, ਜਿਸ ਤਰ੍ਹਾਂ ਹੁਣ ਪ੍ਰਯਾਗਰਾਜ ਹੋ ਕੇ ਆਏ ਹਾਂ ਅਸੀਂ, ਠੀਕ ਹੈ ਜੀ, ਉਹ ਸਾਰੀ ਸੰਗਤ ਨੂੰ ਇੱਦਾਂ ਦੀਆਂ ਜਗ੍ਹਾ ਤੇ ਘੁਮਾਇਆ ਜਾਵੇ।
ਠੀਕ ਹੈ ਜੀ। ਚਲੋ ਠੀਕ ਹੈ ਜੀ। ਤੇ ਹਾਂਜੀ, ਤੁਹਾਨੂੰ ਕਿੱਦਾਂ ਲੱਗਾ ਪ੍ਰਯਾਗਰਾਜ ਘੁੰਮ ਕੇ? ਪਹਿਲੀ ਵਾਰ ਆਏ ਸੀ ਤੁਸੀਂ? ਤੇ ਤੁਸੀਂ ਨਹਾਤੇ ਇੱਥੇ ਗੰਗਾ ਆਰਤੀ 'ਚ? ਚਲੋ ਠੀਕ। ਤੇ ਤੁਹਾਨੂੰ ਕਿੱਦਾਂ ਦਾ ਲੱਗਾ?
ਹਾਂਜੀ, ਬਹੁਤ ਵਧੀਆ ਲੱਗਾ ਜੀ ਸਾਨੂੰ।
ਬਹੁਤ ਵਧੀਆ ਲੱਗਾ। ਚਲੋ ਹੈ ਕਿੱਦਾਂ? ਤੇ ਹੁਣ ਅਸੀਂ ਤੁਹਾਨੂੰ ਮਿਲਾਉਂਦੇ ਹਾਂ ਸਾਡੇ ਸ਼੍ਰੀ ਗੁਰੂ ਰਵਿਦਾਸ ਭਵਨ ਫਿਲੌਰ ਦੇ ਹੈੱਡ ਗ੍ਰੰਥੀ ਬਾਬਾ ਜੀ ਪਰਮਜੀਤ ਜੀ। ਤੇ ਬਾਬਾ ਜੀ, ਤੁਸੀਂ ਕਿੰਨਵੀਂ ਵਾਰ ਪ੍ਰਯਾਗਰਾਜ ਤੇ ਬਨਾਰਸ ਆਏ ਆ ਤੇ ਤੁਹਾਨੂੰ ਆ ਕੇ ਕਿਵੇਂ ਦਾ ਲੱਗਾ?
ਬਹੁਤ ਸਮਾਂ ਹੋ ਗਿਆ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਤੇ ਦਰਸ਼ਨ ਕਰਦਿਆਂ ਦਾ ਤੇ ਪ੍ਰਯਾਗਰਾਜ ਵੀ ਕਾਫੀ ਸਮਾਂ ਹੋ ਗਿਆ ਆਉਂਦਿਆਂ ਨੂੰ। ਤੇ ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਤੇ ਸਮੂਹ ਇਲਾਕਾ ਨਿਵਾਸੀ ਸੰਗਤਾਂ ਜੋ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਕਾਂਚੀ ਬਨਾਰਸ ਵਿਖੇ ਪਹੁੰਚੀਆਂ ਹਨ ਤੇ ਦਰਸ਼ਨ ਕੀਤੇ ਤੇ ਸੰਗਤਾਂ ਦਾ ਮਨ ਨਿਰਮਲ ਹੋਇਆ ਹੈ। ਤੇ ਸੰਗਤਾਂ ਨੂੰ ਬੇਨਤੀ, ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਪਹੁੰਚਣ ਦੀ ਕਿਰਪਾਲਤਾ ਕਰਨ ਤੇ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ, ਜੋ ਕਿ ਹਰ ਸਾਲ ਦੀ ਤਰ੍ਹਾਂ ਸੰਗਤਾਂ ਦੇ ਜਨਮ ਸਥਾਨ ਤੇ ਦਰਸ਼ਨ ਕਰਾਉਂਦੇ ਹਨ ਤੇ ਸੰਗਤਾਂ ਨੂੰ ਖੁਸ਼ ਰੱਖਦੇ ਹਨ ਤੇ ਲੰਗਰ ਪਾਣੀ ਦੀ ਸੇਵਾ ਵੀ ਪ੍ਰਬੰਧਕ ਕਮੇਟੀ ਸੰਗਤਾਂ ਵੱਲੋਂ ਕੀਤੀ ਜਾਂਦੀ ਹੈ। ਸੰਗਤਾਂ ਦਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ। ਜੈ ਗੁਰਦੇਵ, ਧੰਨ ਗੁਰਦੇਵ।
ਤੇ ਲਾਡੀ ਭਾਈ, ਤੁਹਾਨੂੰ ਕਿੱਦਾਂ ਦਾ ਲੱਗਾ ਬਨਾਰਸ ਤੇ ਹਰਿਦੁਆਰ ਘੁੰਮ ਕੇ, ਸੌਰੀ, ਪ੍ਰਯਾਗਰਾਜ ਘੁੰਮ ਕੇ?
ਬਹੁਤ ਵਧੀਆ ਲੱਗਿਆ ਜੀ, ਮੈਂ ਪਹਿਲੀ ਵਾਰ ਆਇਆ।
ਅੱਛਾ।
ਬਹੁਤ ਸੋਹਣਾ ਲੱਗਿਆ।
ਤੇ ਅਗਲੇ ਸਾਲ ਆਉਂਗੇ ਫਿਰ? ਤੇ ਬਾਕੀਆਂ ਨੂੰ ਕੀ ਮੈਸੇਜ ਆ?
ਮੈਸੇਜ ਇਹੀ ਹੈ ਕਿ ਸਾਰੇ ਆਓ, ਰਲ ਮਿਲ ਕੇ, ਸੰਗਤ ਦੇ ਨਾਲ ਹੀ ਹੈ ਸਾਰਾ।
ਵਧੀਆ ਜਗ੍ਹਾ ਘੁੰਮਣ ਨੂੰ?
ਹਾਂਜੀ।
ਮਨ ਲੱਗਾ?
ਮਨ ਲੱਗਾ ਜੀ।
ਪੂਰਾ?
ਹਾਂਜੀ।
ਤੇ ਗੰਗਾ 'ਚ ਨਹਾਤੇ ਸੀ?
ਹਾਂਜੀ।
ਤੇ ਵੱਖਰਾ ਮੂਮੈਂਟ ਸੀ ਜਾਂ ਐਵੇਂ ਜਿਹਾ ਸੀਗਾ?
ਨਹੀਂ, ਵੱਖਰਾ ਸੀ, ਬਹੁਤ ਇੰਜੋਏ ਕੀਤਾ ਜੀ।
ਵੱਖਰਾ ਸੀ। ਚਲੋ ਠੀਕ ਹੈ। ਤੇ ਹੈਪੀ ਭਾਈ, ਤੁਹਾਨੂੰ ਕਿੱਦਾਂ ਲੱਗਾ?
ਬਹੁਤ ਸੋਹਣਾ ਜੀ।
ਨਹਾਤੇ ਗੰਗਾ 'ਚ? ਚਲੋ ਠੀਕ ਹੈ। ਤੇ ਸਾਡੇ ਭਾਈ ਸਾਹਿਬ ਇੱਧਰ, ਸਾਡਾ ਬੜਾ ਭਾਈ ਸਾਜਨ ਵੀਰ ਜੀ, ਤੁਹਾਨੂੰ ਕਿੱਦਾਂ ਦਾ ਲੱਗਾ? ਇੱਧਰ ਆਓ, ਸਾਨੂੰ ਬਿਠਾਓ ਨਾ। ਬਹੁਤ ਵਧੀਆ ਲੱਗਾ। ਤੇ ਗੰਗਾ 'ਚ ਨਹਾਤੇ?
ਹਾਂਜੀ, ਹਾਂਜੀ।
ਤੇ ਉਹਦੇ ਵਿੱਚ ਘੁੰਮੇ ਤੁਸੀਂ ਬੋਟ 'ਚ?
ਹਾਂਜੀ, ਬਿਲਕੁਲ ਜੀ, ਬਹੁਤ ਪੂਰਾ ਆਨੰਦ ਮਾਣਿਆ ਜੀ।
ਚਲੋ ਠੀਕ ਹੈ। ਹੁਣ ਸਾਡੇ ਨਾਲ ਕੁਝ ਕੁੜੀਆਂ ਵੀ ਆ, ਅਸੀਂ ਇਹਨਾਂ ਨੂੰ ਵੀ ਪੁੱਛਦੇ ਆ। ਪਹਿਲੀ ਕੁੜੀ ਦਾ ਨਾਮ ਹੈਗਾ ਮੁਸਕਾਨ। ਤੇ ਚਲੋ ਦੱਸੋ, ਤੁਹਾਨੂੰ ਕਿੱਦਾਂ ਦਾ ਲੱਗਾ? ਬਹੁਤ ਉੱਚੀ।
ਬਹੁਤ ਵਧੀਆ ਲੱਗਾ।
ਬਹੁਤ ਵਧੀਆ। ਗੰਗਾ 'ਚ ਨਹਾਤੇ ਤੁਸੀਂ? ਸ਼ਿਪ 'ਚ ਝੂਟੇ ਲਏ? ਇਹ ਤਾਂ ਮੈਂ ਸਾਰਿਆਂ ਤੋਂ ਪੁੱਛੀ ਜਾਂਦਾ, ਕੁਝ ਆਪਣੇ ਕੋਲੋਂ ਵੀ ਦੱਸੋ। ਚਲੋ ਠੀਕ ਹੈ। ਤੁਹਾਨੂੰ ਠੀਕ ਲੱਗਾ ਘੁੰਮਣਾ? ਠੀਕ ਹੈ। ਤੇ ਹੁਣ ਮੇਰੇ ਨਾਲ ਇਹ ਕੈਮਰਾ ਤੇ ਜਿਹੜੀ ਵੀਡੀਓ ਬਣਾ ਰਹੇ ਨੇ ਸ਼ਿਵਮ ਕੁਮਾਰ ਭਾਈ, ਤੁਹਾਨੂੰ ਕਿੱਦਾਂ ਦਾ ਲੱਗਾ ਘੁੰਮ ਕੇ?
ਬਹੁਤ ਵਧੀਆ ਲੱਗਾ ਭਾਈ।
ਬਹੁਤ ਵਧੀਆ ਲੱਗਾ। ਗੰਗਾ 'ਚ ਨਹਾਤੇ?
ਹਾਂਜੀ, ਹਾਂਜੀ।
ਤੇ ਪਹਿਲੀ ਵਾਰ ਆਏ ਸੀ?
ਪਹਿਲੀ ਵਾਰ ਆਏ ਸੀਗੇ, ਅਗਲੇ ਸਾਲ ਜ਼ਰੂਰ ਆਏ, ਹਰੇਕ ਵਾਰੀ ਆਏ।
ਤੇ ਤੁਸੀਂ ਇਸ ਟੂਰ ਨੂੰ ਲੈ ਕੇ ਕੀ ਸੋਚਦੇ ਹੋ?
ਸਾਰਿਆਂ ਨੂੰ ਵੱਧ ਤੋਂ ਵੱਧ ਜੁੜਨਾ ਚਾਹੀਦਾ ਆ।
ਕਿਹਦੇ ਨਾਲ?
ਪ੍ਰਬੰਧਕ ਕਮੇਟੀ ਨਾਲ।
ਕਮੇਟੀ ਨਾਲ। ਚਲੋ ਠੀਕ ਹੈ ਜੀ। ਚਲੋ ਸਾਡੇ ਵੱਲੋਂ ਵੀ ਤੁਹਾਡਾ ਧੰਨਵਾਦ ਆ, ਤੁਸੀਂ ਸਾਡਾ ਇਹ ਸਾਰੀ ਵੀਡੀਓ ਬਣਾਉਣ ਦੇ ਵਿੱਚ ਯੋਗਦਾਨ ਦਿੱਤਾ ਤੇ ਬਹੁਤ ਸਾਰਾ ਤੁਹਾਡਾ ਧੰਨਵਾਦ ਆ। Thank you so much.